ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਚੈਨਲ ਦੇ ਉੱਪਰ। ਹਾਂਜੀ, ਇਸ ਸਮੇਂ ਆਪਾਂ ਖੜੇ ਹਾਂ ਜੀ ਅ, ਤਰਨ ਤਾਰਨ ਉਸਮੇ ਦੇ ਨਜ਼ਦੀਕ ਪੈਂਦੇ ਟੋਲ ਪਲਾਜ਼ਾ ਦੇ ਕੋਲ ਅ, ਪਿੰਡ ਚੰਬਲ ਨੂੰ ਜਾਂਦੀ ਹੋਈ ਸੜਕ ਦੇ ਉੱਪਰ। ਸੋ ਇਹ ਕੋਈ ਆਮ ਸੜਕ ਨਹੀਂ ਹੈ ਜੀ। ਸੋ ਇਹ ਗੁਰੂ ਅਰਜਨ ਪਾਤਸ਼ਾਹ ਜੀ ਦੇ ਵੱਲੋਂ ਵਰਸਾਏ ਹੋਏ ਧੰਨ ਧੰਨ ਬਾਬਾ ਸਿੱਧ ਸਰਸਾਈ ਜੀ ਦੇ ਪਾਵਨ ਪਵਿੱਤਰ ਸਥਾਨਾਂ ਨੂੰ ਸੜਕ ਜਾਂਦੀ ਹੈ। ਇਸ ਰਸਤੇ ਦੇ ਉੱਪਰੋਂ ਦੇਸ਼ਾਂ ਵਿਦੇਸ਼ਾਂ ਤੋਂ ਇਹਨਾਂ ਸਥਾਨਾਂ ਦੇ ਉੱਪਰ ਸੰਗਤਾਂ ਆਉਂਦੀਆਂ ਹਨ, ਆਪਣੇ ਚਮੜੀ ਦੇ ਰੋਗਾਂ ਦਾ ਗੁਰੂ ਪਾਤਸ਼ਾਹ ਜੀ ਦੇ ਕੋਲ ਅਰਦਾਸ ਕਰਦੀਆਂ ਹਨ ਤੇ ਸੰਗਤਾਂ ਇੱਥੋਂ ਰਾਜੀ ਹੋ ਕੇ ਜਾਂਦੀਆਂ ਹਨ।
ਇਸ ਟੋਲ ਤੋਂ ਬਚਣ ਦੇ ਲਈ ਭਾਰੀ ਤੋਂ ਭਾਰੀ ਵਾਹਨ ਇਸੇ ਸੜਕ ਦਾ ਸਹਾਰਾ ਲੈਂਦੇ ਹਨ, ਜਿਸ ਦਾ ਸਿੱਧਾ ਸਿੱਧਾ ਖਮਿਆਜਾ ਇਹਨਾਂ ਨੇੜਲੇ ਨਗਰਾਂ ਨੂੰ ਭੁਗਤਣਾ ਪੈਂਦਾ ਹੈ। ਇਹ ਸੜਕ ਦੇ ਨਜ਼ਦੀਕ ਲੱਗਦੇ ਪਿੰਡ ਪਿੰਡ ਚੰਬਲ, ਜੱਟਾ ਤੇ ਜਵੰਦਾ। ਸੋ ਪਿੰਡ ਚੰਬਲ ਦੇ ਵਿੱਚ ਗੁਰੂ ਸਾਹਿਬ ਜੀ ਦਾ, ਬਾਬਾ ਸਿੱਧ ਸਰਸਾਈ ਜੀ ਦਾ ਬਹੁਤ ਵੱਡਾ ਸਥਾਨ ਹੈ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਪਣੇ ਚਮੜੀ ਦੇ ਰੋਗਾਂ ਦਾ ਨਿਵਾਰਨ ਕਰਨ ਆਉਂਦੀ ਹੈ। ਸੋ ਅੱਜ ਜੋ ਇਸ ਸੜਕ ਦੇ ਹਾਲਾਤ ਬਣੇ ਹੋਏ ਨੇ, ਸੋ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਬਹੁਤ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਰਾਤ ਸਮੇਂ ਇਹ ਸੜਕ ਬਹੁਤ ਸੁੰਨਸਾਨ ਹੋ ਜਾਂਦੀ ਹੈ, ਜਿਸ ਦੇ ਕਾਰਨ ਆਵਾਜਾਈ ਦੇ ਵਿੱਚ ਰਾਤ ਸਮੇਂ ਸਫ਼ਰ ਕਰਨਾ ਇੱਥੇ ਖਤਰੇ ਤੋਂ ਖਾਲੀ ਨਹੀਂ। ਲੋਕਾਂ ਦੇ ਮਨ ਦੇ ਵਿੱਚ ਇੱਕ ਡਰ ਬਣਿਆ ਹੋਇਆ ਹੈ, ਕਿਉਂਕਿ ਜਦੋਂ ਆਪਾਂ ਰਾਤ ਨੂੰ ਇੰਨੇ ਇੰਨੀ ਮਾੜੀ ਸੜਕ ਦੇ ਉੱਪਰ ਸਫ਼ਰ ਕਰਾਂਗੇ ਤੇ ਕੋਈ ਵੀ ਗੱਡੀ ਜਾਂ ਮੋਟਰਸਾਈਕਲ ਆਪਾਂ ਤੇਜ਼ ਨਹੀਂ ਚਲਾ ਸਕਦੇ। ਸੋ ਲੁੱਟ ਖੋਹ ਵਰਗੀ ਕੋਈ ਵੀ ਵਾਰਦਾਤ ਹੋ ਸਕਦੀ ਹੈ। ਸੋ ਇਸ ਸੜਕ ਦੀ ਮੁਰੰਮਤੀ ਬਾਰੇ ਕੋਈ ਵੀ ਕਦਮ ਹਾਲੇ ਤੱਕ ਚੁੱਕਿਆ ਨਹੀਂ ਗਿਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਸ ਸੜਕ ਦੇ ਵੱਲ ਜ਼ਰੂਰ ਧਿਆਨ ਦਿਵਾਇਆ ਜਾਵੇ। ਜੇਕਰ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਕਿ ਧੰਨ ਧੰਨ ਬਾਬਾ ਸਿੱਧ ਸਰਸਾਈ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੋਂ ਚਮੜੀ ਦੇ ਰੋਗ ਕਿਵੇਂ ਦੂਰ ਹੁੰਦੇ ਹਨ, ਤੇ ਵੀਡੀਓ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾ ਦਿਆਂਗਾ, ਤੁਸੀਂ ਪੂਰੀ ਵੀਡੀਓ ਦੇਖ ਸਕਦੇ ਹੋ।